ਰਾਤ ਨੂੰ ਆਪਣੇ ਘਰਾਂ ਦੇ ਵਿੱਚ ਏਸੀ ਦੇ ਬਟਨ ਦੱਬ ਕੇ ਘੁੱਕੀ ਨੀਂਦ ਸੌਣ ਵਾਲਿਓ, ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ amritsar ਦੇ ਵਿੱਚ ਜਗਦੰਬਾ ਕਲੋਨੀ 'ਚ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗੀ। ਅੱਗ ਲੱਗਣ ਦੇ ਦੋ ਕਾਰਨ ਦੱਸੇ ਜਾ ਰਹੇ ਨੇ ਕਿ ਜਾਂ ਤਾਂ ਏਸੀ ਦਾ ਕੰਪਰੈਸਰ ਫਟ ਗਿਆ ਜਾਂ ਫਿਰ ਘਰ ਦੇ ਵਿੱਚ ਰੱਖਿਆ ਸਿਲੰਡਰ ਫਟਿਆ, ਜਿਸ ਦੇ ਕਰਕੇ ਇੰਨੀ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਕਿ ਜਦੋਂ ਘਰ ਦੇ ਵਿੱਚ ਅੱਗ ਲੱਗੀ ਤਾਂ ਬਾਕੀ ਤਾਂ ਪਰਿਵਾਰਕ ਮੈਂਬਰ ਰੋਟੀ ਖਾ ਕੇ ਸੈਰ ਕਰਨ ਗਏ ਹੋਏ ਸੀ ਤੇ ਘਰ ਦਾ ਮਾਲਕ ਅੰਦਰ ਸੁੱਤਾ ਪਿਆ ਸੀ, ਜੋ ਕਿ ਬੁਰੇ ਤਰੀਕੇ ਦੇ ਨਾਲ ਝੁਲਸ ਗਿਆ। ਅੱਗ ਲੱਗਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਅਤੇ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਹੈ ਕਿ ਲੱਗਦਾ ਹੈ ਕਿ ਏਸੀ ਦਾ ਕੰਪਰੈਸਰ ਫਟਿਆ ਹੈ, ਜਿਸ ਕਰਕੇ ਇਹ ਅੱਗ ਲੱਗੀ ਹੈ, ਜਾਂ ਫਿਰ ਦੂਸਰਾ ਕਾਰਨ ਹੈ ਕਿ ਘਰ ਦੇ ਵਿੱਚ ਪਿਆ ਸਿਲੰਡਰ ਫਟਿਆ ਹੋ ਸਕਦਾ ਹੈ, ਜਿਸ ਕਰਕੇ ਇੰਨੀ ਇਹ ਭਿਆਨਕ ਅੱਗ ਲੱਗੀ।
ਜੀ, ਮੈਂ ਸਾਜਨ ਸੋਈ ਬੋਲ ਰਿਹਾ, ਜਗਦੰਬਾ ਕਲੋਨੀ ਗਲੀ ਨੰਬਰ ਇੱਕ ਤੋਂ। ਮੇਰੇ ਸਾਡੀ ਗਲੀ ਵਿੱਚ ਅੱਗ ਲੱਗਣ ਦੇ ਕਾਰਨ ਬਹੁਤ ਮਤਲਬ ਕਿ ਇੱਕ ਬਲਾਸਟ ਹੋਇਆ, ਪਤਾ ਨਹੀਂ ਏਸੀ ਦਾ ਕੰਪਰੈ ਕੰਪਰੈਸ਼ਰ ਫਟਿਆ ਸੀ ਕਿ ਜਾਂ ਸਿਲੰਡਰ ਫਟਿਆ ਸੀ, ਇਹ ਤਾਂ ਹੁਣ ਬਾਅਦ 'ਚ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਬਾਕੀ ਉਹਨਾਂ ਘਰ ਦਾ ਜਿਹੜਾ ਮੁਖੀਆ, ਮੇਨ ਮਾਲਕ, ਉਸ ਉਹਨੂੰ ਬਹੁਤ ਭੀਸ਼ਣ ਅੱਗ ਲੱਗੀ, ਸਾਰਾ ਉੱਤੋਂ ਲੈ ਕੇ ਥੱਲੇ ਤੱਕ ਸੜ ਗਿਆ ਵਿਚਾਰਾ।
ਉਹਨੂੰ ਐਡਮਿਟ ਐਡਮਿਟ ਕਰਾਇਆ ਜੀ?
ਉਹਨੂੰ ਐ- ਐ- ਉਹਨੂੰ ਹਸਪੀਟਲ ਉਹਨੂੰ ਹਸਪੀਟਲ ਲੈ ਕੇ ਹੋਏ ਆ, ਐਮਰਜੈਂਸੀ ਕਰਾਇਆ ਹੋਇਆ ਐਡਮਿਟ ਹਸਪੀਟਲ 'ਚ।
ਤੇ ਘਰ ਦਾ ਕਿੰਨਾ ਕੁ ਸਮਾਨ ਸਾਰਾ ਸੜ ਗਿਆ?
ਘਰ ਦਾ ਸਾਰਾ ਸੜ ਕੇ ਸੁਆਹ ਹੋ ਗਿਆ, ਘਰ ਦਾ ਕੁਝ ਵੀ ਨਹੀਂ ਬਚਿਆ, ਸਿਰਫ ਘਰ ਦੇ ਜੀ ਬਚੇ ਨੇ। ਜਿਹੜੇ ਕੁਝ ਬਾਹਰ ਗਏ, ਰਾਤੀ ਰੋਟੀ ਖਾ ਕੇ ਸੈਰ ਕਰਨ ਜਾਂਦੇ, ਉਹ ਬਚ ਗਏ ਨੇ। ਦੋ ਬੇਟੀਆਂ, ਇੱਕ ਉਹਨਾਂ ਦੀ ਮਿਸਿਜ, ਤੇ ਜਿਹੜੇ ਮੇਨ ਮੁਖੀਆ ਸੀ ਉਹਨਾਂ ਦੇ ਹਸਬੈਂਡ, ਉਹਨਾਂ ਨੂੰ ਬਹੁਤ ਭੀਸ਼ਣ ਅੱਗ ਲੱਗੀ। ਉਹ ਘਰ ਸੁੱਤੇ ਹੋਏ ਸੀ, ਜਦੋਂ ਉੱਠ ਕੇ ਬਾਹਰ ਆਏ ਤੇ ਅੱਗ ਨੇ ਚਪੇਟ 'ਚ।
ਦੱਸਿਆ ਜਾ ਰਿਹਾ ਹੈ ਕਿ ਇੱਕਦਮ ਜ਼ੋਰ ਦੀ ਧਮਾਕਾ ਹੋਇਆ। ਬਾਕੀ ਹਲੇ ਅਸਲ ਪਤਾ ਨਹੀਂ ਲੱਗ ਸਕਿਆ ਕਿ ਇਹ ਧਮਾਕਾ ਕਿਸ ਦਾ ਸੀ, ਪਰ ਅੱਗ ਕਰਕੇ ਕਾਫੀ ਨੁਕਸਾਨ ਹੋਇਆ ਤੇ ਮੌਕੇ ਦੇ ਉੱਤੇ ਦਮਕਲ ਵਿਭਾਗ ਦੇ ਅਧਿਕਾਰੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।